Khabar Sangrur ਦੇ ਲਹਿਰਾ ਗਾਗਾ ਤੋਂ ਹੈ, ਜਿੱਥੇ ਦੇ ਵਾਰਡ ਨੰਬਰ 12 ਵਿੱਚ ਰਹਿਣ ਵਾਲੇ ਕ੍ਰਿਸ਼ਨ ਕੁਮਾਰ ਨੀਟਾ ਨਾਮੀ ਵਿਅਕਤੀ ਦੇ ਘਰ ਬੀਤੀ ਰਾਤ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੌਰਾਨ ਘਰ ਦੇ ਮਾਲਕ ਕ੍ਰਿਸ਼ਨ ਕੁਮਾਰ ਨੀਟਾ ਦੀ ਮੌਤ ਵੀ ਹੋ ਗਈ ਹੈ। ਕ੍ਰਿਸ਼ਨ ਕੁਮਾਰ ਨੀਟਾ ਦੀ ਮਾਂ ਨੇ ਦੱਸਿਆ ਕਿ ਬੀਤੀ ਰਾਤ 10 ਵਜੇ ਦੇ ਕਰੀਬ ਤਿੰਨ ਨਕਾਬਪੋਸ਼ ਲੁਟੇਰੇ ਉਹਨਾਂ ਦੇ ਘਰ ਵਿੱਚ ਦਾਖਲ ਹੋਏ, ਜਿਨ੍ਹਾਂ ਨੇ ਦੋਨੋਂ ਮਾਂ ਪੁੱਤਾਂ ਨੂੰ ਬੰਨ੍ਹ ਦਿੱਤਾ, ਪਰ ਉਹ ਮੌਕਾ ਦੇਖ ਕੇ ਘਰ ਤੋਂ ਬਾਹਰ ਭੱਜ ਗਈ ਅਤੇ ਨਾਲ ਹੀ ਉਹਨਾਂ ਆਪਣੇ ਗੁਆਂਢੀਆਂ ਨੂੰ ਜਗਾਇਆ। ਜਦੋਂ ਉਹ ਗੁਆਂਢੀਆਂ ਨਾਲ ਘਰ ਵਿੱਚ ਦਾਖਲ ਹੋਏ ਤਾਂ ਲੁਟੇਰੇ ਭੱਜ ਚੁੱਕੇ ਸਨ ਅਤੇ ਕ੍ਰਿਸ਼ਨ ਕੁਮਾਰ ਨੀਟਾ ਦੀ ਮੌਤ ਹੋ ਗਈ ਸੀ। ਫਿਲਹਾਲ ਪੁਲਿਸ ਨੇ ਮੌਕੇ ਤੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੇ ਹਨ।
ਗੱਲ ਦੱਸੋ।
ਤਿੰਨ ਜਣੇ ਆਏ ਸੀ ਜੀ।
ਹੂੰ।
ਇੱਕ ਨੇ ਆ ਕੇ ਮੇਰਾ ਮੂੰਹ ਫੜ ਲਿਆ, ਦੋ ਅੰਦਰ ਵੜ ਗਏ ਜੀ,
ਹੂੰ।
ਦੋ ਅੰਦਰ ਵੜ ਗਏ।
ਹੂੰ।
ਮੈਂ ਬਥੇਰਾ ਮੂੰਹ ਛੁਡਵਾਇਆ, ਮੂੰਹ ਉਹਨਾਂ ਨੇ ਮੇਰਾ ਛੱਡਿਆ ਨਹੀਂ।
ਹੂੰ।
ਫਿਰ ਮੇਰੇ ਹੱਥ ਵੀ ਬੰਨ੍ਹਤੇ, ਪੈਰ ਵੀ ਬੰਨ੍ਹਤੇ ਮੇਰੇ, ਉੱਪਰ ਮੇਰੇ ਰਜਾਈ ਦੇਤੀ।
ਹੂੰ। ਹੂੰ।
ਮੈਂ ਸੋਚਿਆ ਕਿਤੇ ਸਟੋਰ 'ਚ ਵੜ ਰਹੇ ਨੇ। ਮੈਂ ਹੌਲੀ ਹੌਲੀ ਰਜਾਈ ਦੇ ਵਿੱਚ ਹੱਥ ਖੋਲ੍ਹੇ, ਪੈਰ ਖੋਲ੍ਹੇ, ਫਿਰ ਮੈਂ ਬਾਹਰ ਜਾ ਕੇ ਮੂੰਹ ਖੋਲ੍ਹਿਆ, ਮੈਂ ਆਂਸੂ ਕੇ ਗਈ ਉਹਨਾਂ ਦੇ ਬੈਲ ਮਾਰੀ ਮੈਨੇ ਵੀ ਅੰਦਰ ਨੇ ਬੰਦੇ।
ਹੂੰ। ਜਦੋਂ ਤੁਸੀਂ ਘਰੇ ਦੇਖਿਆ, ਕਿੰਨਾ ਕੁ ਸਮਾਨ ਸਮੂਨ ਖਿਲ ਰਿਹਾ ਹੋਇਆ ਸੀ, ਕਿੰਨਾ ਕੁ?
ਬਾਹਰ ਤਾਂ ਸਾਰਾ ਖਿਲਿਆ ਹੀ ਪਿਆ ਸੀ ਜੀ, ਬੈੱਡ ਤੇ ਮੇਰੇ ਵਾਲੇ ਤੇ।
ਹੂੰ।
ਅੰਦਰ ਸਟੋਰ 'ਚ ਤਾਂ ਮੈਂ ਵੜੀ ਨਹੀਂ, ਮੈਨੂੰ ਐ ਸੀ ਵੀ ਅੰਦਰ ਬੰਦੇ ਨੇ।
ਹੂੰ। ਕਿੰਨਾ ਕੁ ਸਮਾਨ ਹੈ ਜਿਹੜਾ ਚੋਰੀ ਕਰਕੇ ਲੈ ਗਏ ਆ?
ਪਤਾ ਹੀ ਨਹੀਂ, ਹਜੇ ਦੇਖੀ ਨਹੀਂ ਸਮਾਨ ਦਾ, ਨਾ ਮੈਨੂੰ ਪਤਾ, ਮੇਰਾ ਮੁੰਡਾ ਹੀ ਕਰਦਾ ਸੀ।
ਹੂੰ।
ਮੈਂ ਤਾਂ ਬਿਮਾਰ ਹੀ ਰਹਿੰਦੀ ਹਾਂ ਜੀ, ਮੇਰਾ ਮੁੰਡਾ ਹੀ ਕਰਦਾ ਧਰਦਾ ਸੀ, ਉਹੀ ਧਰਦਾ ਸੀ, ਉਹੀ ਕਰਦਾ ਸੀ।
ਹੂੰ। ਉਹ ਆਈਡੀਆ ਕਿੰਨਾ ਕੁ ਪੈਸਾ ਹੋਊਗਾ ਤੁਹਾਡੇ ਕੋਲ ਇੱਥੇ ਪਿਆ?
ਕੀ ਪਤਾ ਜੀ, ਮੈਨੂੰ ਤਾਂ ਇਹ ਵੀ ਨਹੀਂ ਪਤਾ।
ਮੁੰਡੇ ਦਾ ਫਿਰ ਕੀ ਹੋਇਆ ਬੰਨ ਕੇ ਉਹਨੂੰ?
ਮੁੰਡਾ ਤਾਂ ਘਬਰਾ ਗਿਆ, ਪਤਾ ਨਹੀਂ ਕੀ ਹੋਊਗਾ, ਮੁੰਡਾ ਬਚੂਗਾ ਨਾ ਮੁੰਡਾ।
ਮੁੰਡੇ ਦਾ ਪੂਰਾ ਨਾਂ ਕੀ ਹੈ ਜੀ?
ਕ੍ਰਿਸ਼ਨ ਕੁਮਾਰ ਹੈ ਜੀ।
ਕ੍ਰਿਸ਼ਨ ਕੁਮਾਰ ਨੀਟਾ ਕਹਿੰਦੇ ਉਹਨੂੰ?
ਹਾਂਜੀ।
ਤੇ ਉਹਨੂੰ ਵੀ ਬੰਨਿਆ ਉਹਨਾਂ ਨੇ?
ਉਹਨੂੰ ਤਾਂ ਹੋਰ, ਉਹਨੂੰ ਤਾਂ ਜਮੇ ਦੱਬ ਲਿਆ ਅੰਦਰ ਦੁਆਣੇ, ਨਾਲੇ ਚੀਜ਼ਾਂ ਖੋਹ ਲਈਆਂ, ਨਾਲੇ ਦੱਬ ਲਿਆ।
ਹੂੰ। ਹੂੰ।
ਹੱਥ 'ਚ ਛਾਂਪ ਛੂਪਾਂ ਪਾਈ ਹੋਈ ਸੀ, ਸਾਰੀ ਕੱਢ ਲਈਆਂ।
ਅੱਛਾ, ਉਹ ਲੈ ਗਏ। ਤੁਹਾਡੀਆਂ ਵੀ ਜੀ?
ਨਾ, ਮੇਰੀ ਨਹੀਂ ਸੀ, ਉਹਦੀ ਇੱਕ ਸੋਨੇ ਦੀ ਸੀ ਪਾਈ ਹੋਈ, ਬਾਕੀ ਚਾਂਦੀ ਦੀ ਪਾਈ ਹੋਈ ਸੀ।
ਅੱਛਾ। ਜਦੋਂ ਪੁਲਿਸ ਆਈ ਹੈ ਫਿਰ ਉਦੋਂ ਉਹ ਬੰਨਿਆ ਹੋਇਆ ਸੀ?
ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੈਂ ਤਾਂ ਅੰਦਰ ਵੜੀ ਹੀ ਨਹੀਂ, ਫੇਰ ਵੜੀ ਮੈਂ ਤਾਂ ਬਾਅਦ 'ਚ।
ਅੱਛਾ।
ਇਹ ਕਹਿੰਦੇ ਨੇ ਵੀ ਬੈਲਟ ਬੰਨੀ ਹੋਈ ਸੀ ਹੱਥਾਂ ਤੇ, ਬੈਲਟ ਉੱਥੇ ਪਈ ਸੀ।
ਅੱਛਾ।
ਮੈਂ ਤਾਂ ਫੇਰ ਵੜੀ ਹਾਂ, ਪਹਿਲਾਂ ਤਾਂ ਮੈਂ ਬਾਹਰ ਗਈ ਹਾਂ। ਬਾਹਰ ਹੀ ਕਿੰਨੀ ਟਾਈਮ ਲੱਗ ਗਿਆ, ਸਾਰੇ ਇਕੱਠੇ ਹੋ ਗਏ ਬਾਹਰ, ਕੋਠੇ ਕੁੱਠਿਆਂ ਤੇ ਵੀ ਚੜੇ ਵੀ ਕੀਤਾ ਉੱਪਰ ਨਾ ਚੜ ਗਿਆ ਹੁਣ ਵੀ ਪੌੜੀਆਂ ਵਿੱਚ ਦੀ, ਕਿਤੇ ਨਹੀਂ ਮਿਲੇ।
ਹੂੰ। ਮੂੰਹ ਬੰਨੇ ਹੋਏ ਸੀ ਜੀ, ਉਹਨਾਂ ਨੂੰ ਪਛਾਣਦੇ ਹੋ ਸੀ?
ਨਾ ਜੀ।
ਮੂੰਹ ਬੰਨੇ ਹੋਏ ਸੀ ਉਹਨਾਂ ਦੇ?
ਹਾਂਜੀ।
ਕਿੰਨਾ ਕੁ ਸਮਾਨ ਸਮੂਨ ਲੈ ਗਏ, ਕੁਛ ਪਤਾ ਹੈ ਜੀ?
ਕੁਛ ਨਹੀਂ ਪਤਾ ਜੀ ਮੈਨੂੰ।
ਸਰ, ਇੱਕ ਵਾਰਦਾਤ ਹੋਈ ਹੈ ਲਹਿਰਾ ਗਾਗਾ ਦੇ ਵਿੱਚ, ਕਿਹੜੇ ਵਾਰਡ 'ਚ, ਕੀ ਜਾਣਕਾਰੀ ਹੈ ਜੀ?
ਇਹ ਜੀ ਰਾਤ ਸੂਚਨਾ ਮਿਲੀ ਸੀ ਸਾਨੂੰ ਕਿ ਵਾਰਡ ਨੰਬਰ 12 ਲਹਿਰਾ ਵਿਖੇ ਇੱਕ ਕ੍ਰਿਸ਼ਨ ਕੁਮਾਰ ਨੀਟਾ ਨਾਂ ਦਾ ਵਿਅਕਤੀ ਹੈ, ਜਿੱਥੇ ਉਹ ਮਾਂ ਪੁੱਤ ਦੋਨੇ ਰਹਿੰਦੇ ਸੀਗੇ ਤੇ ਉਸ ਘਰ ਵਿੱਚ ਤਿੰਨ ਬੰਦੇ ਨਕਾਬਪੋਸ਼ ਰਾਤ ਨੂੰ ਐਂਟਰ ਹੋਏ ਤੇ ਜਿਨ੍ਹਾਂ ਨੇ ਉਹਨਾਂ ਤੇ ਆ ਕੇ ਹਮਲਾ ਕੀਤਾ, ਜਿਸ ਦੌਰਾਨ ਜਿਹੜਾ ਕ੍ਰਿਸ਼ਨ ਕੁਮਾਰ ਨੀਟਾ ਉਹਦੀ ਡੈਥ ਹੋ ਗਈ ਹੈ। ਜਿਹਦੇ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰ ਲਿਆ ਕਤਲ ਦੀਆਂ ਧਾਰਾਵਾਂ ਦੇ ਤਹਿਤ ਤੇ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਇਹਦੇ ਪਿੱਛੇ ਪੂਰਾ ਕੀ ਮੋਟਿਵ ਹੈ, ਕੌਣ ਕੌਣ ਬੰਦੇ ਨੇ, ਉਹ ਅਸੀਂ ਜਲਦੀ ਹੀ ਟ੍ਰੇਸ ਕਰ ਲਵਾਂਗੇ।
ਸਰ, ਪੈਸਿਆਂ ਦੀ ਲੁੱਟ ਖੋਹ ਵੀ ਹੋਈ ਹੈ ਉਹਨਾਂ ਦੇ ਘਰ ਤੇ?
ਕੋਈ ਇਹਦੇ ਬਾਰੇ ਸਾਨੂੰ ਬਿਆਨ 'ਚ ਤਾਂ ਨਹੀਂ ਲਿਖਾਇਆ ਵੀ ਲਿਖਾਇਆ ਵੀ ਉਹਨਾਂ ਫਰੋਲਾ ਫਰਾਈ ਕੀਤੀ ਹੈ।
ਜੀ।
ਉਹ ਅਸੀਂ ਉੱਥੇ ਹੁਣ ਜੋ ਮਾਹੌਲ ਇਸ ਤਰ੍ਹਾਂ ਦਾ ਸੀਗਾ, ਜੇ ਸਾਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਲਿਖਾਈ ਤੇ ਫਿਰ ਵੀ ਜੋ ਵੀ ਚੀਜ਼ ਸਾਹਮਣੇ ਆਉਣਗੇ ਤਾਂ ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਊਗੀ।
ਸਰ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹੈ ਕਿਉਂਕਿ ਵੱਡੀ ਵਾਰਦਾਤ ਸ਼ਹਿਰ ਦੇ ਵਿੱਚ।
ਹਾਂਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਸੀ, ਟੀਮਾਂ ਲਾਈਆਂ ਹੋਈਆਂ ਨੇ ਤੇ ਜਿਹਦੇ 'ਚ ਇਹ ਘਟਨਾ ਜੀ ਕਰੀਬ 10 ਕੁ ਵਜੇ ਦੀ ਘਟਨਾ ਹੈਗੀ ਹੈ, ਇਹ ਰਾਤ ਨੂੰ 10 ਤੋਂ ਸਵਾ ਕੁ ਦਸ ਵਜੇ ਦੇ ਵਿਚਕਾਰ ਹੈਗੀ ਹੈ।
ਸਹੀ ਘਟਨਾ ਕਿੰਨੇ ਵਜੇ ਦੀ ਹੈ?
ਜੀ।
ਤੇ ਉਹ ਅਸੀਂ ਚੈੱਕ ਕਰ ਰਹੇ ਹਾਂ, ਸਾਰੇ ਕੈਮਰੇ ਟੀਮਾਂ ਅਸੀਂ ਵੱਖ ਲਾਈਆਂ ਹੋਈਆਂ ਨੇ ਤੇ ਅਸੀਂ ਜਲਦੀ ਇਹਨੂੰ ਅੱਜ ਹੀ ਸ਼ਾਇਦ ਟ੍ਰੇਸ ਕਰ ਲਵਾਂਗੇ।
ਸਰ, ਕੋਈ ਇਹਦਾ ਕੋਈ ਲੈਣ ਦੇਣ ਦਾ ਮਾਮਲਾ ਵੀ ਦੱਸਿਆ ਜਾ ਰਿਹਾ, ਕਿਉਂਕਿ ਇਹ ਪਤਾ ਲੱਗਿਆ ਵੀ ਇਹਦਾ ਜਿਹੜਾ ਕੰਮ ਸੀਗਾ ਉਹ ਸੱਟੇ ਦਾ ਸੀਗਾ ਵਗੈਰਾ।
ਨਹੀਂ, ਇਹਦੇ ਬਾਰੇ ਅਸੀਂ ਚੈੱਕ ਕਰ ਰਹੇ ਹਾਂ ਜੀ, ਕਿਉਂਕਿ ਹੁਣ ਅਸੀਂ ਰਾਤ ਪਹਿਲਾਂ ਇੱਕ ਵਾਰ ਉਹਦਾ ਅਸੀਂ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕੀਤਾ ਹੈ, ਕਿਉਂਕਿ ਪਰਿਵਾਰ 'ਚ ਉਹਦੀ ਮਾਂ ਤੋਂ ਇਲਾਵਾ ਹੋਰ ਕੋਈ ਨਹੀਂ ਸੀਗਾ ਤੇ ਮਾਂ ਦਾ।
ਬਿਆਨਾਂ 'ਚ ਕੀ ਖਾਸ ਗੱਲ ਆਈ ਹੈ ਜੀ, ਕਿਉਂਕਿ ਜਦੋਂ ਤਿੰਨ ਬੰਦੇ ਅੰਦਰ ਗਏ ਹੈ ਤਾਂ ਉਹਨਾਂ ਨੂੰ ਕਿਵੇਂ ਬੰਨ ਉਹ ਕੀਤੇ?
ਉਹਨਾਂ ਨੂੰ ਇਹ ਹੈ ਜੀ, ਉਹ ਜਿਹੜੇ ਤਿੰਨ ਆਏ ਉਹਨਾਂ ਚੋਂ ਉਹਨੇ ਇੱਕ ਗੱਲ ਇਹ ਕਹੀ ਹੈ ਵੀ ਅਸੀਂ ਤਾਂ 40,000 ਰੁਪਏ ਲੈਣਾ ਹੈ, ਐਦਾਂ ਦੀ ਗੱਲ ਕਹੀ ਹੈ ਜੋ ਉਹਦੀ ਮਾਂ ਨੇ ਦੱਸੀ ਹੈ ਮ੍ਰਿਤਕ ਦੀ ਨੇ।
ਜੀ।
ਤੇ ਉਹਨਾਂ ਨੇ ਉਹਨੂੰ ਦੱਬ ਲਿਆ ਨੀਟੇ ਨੂੰ, ਤੇ ਇੱਕ ਨੇ ਉਹਦੀ ਮਾਂ ਨੂੰ ਦੱਬ ਲਿਆ, ਉਹਦੇ ਬੰਨਣ ਮੁੰਨਣ ਲੱਗੇ ਸੀਗੇ ਤੇ ਇਹਨਾਂ ਨੂੰ ਰੌਲਾ ਪਾਇਆ ਤਾਂ ਜਿਹੜਾ ਮਦਈ ਆ ਉਹ ਵੀ ਉੱਪਰ ਤਾਂ ਸੀਗਾ, ਰਿਸ਼ਤੇਦਾਰ ਆਏ ਹੋਏ ਸੀ ਤੇ ਆਂਢੀ ਗੁਆਂਢੀ ਰੌਲਾ ਸੁਣ ਕੇ ਬੰਦੇ ਭੱਜ ਗਏ। ਫਿਰ।